ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਦੀ ਫਤਿਹ ਮੈਂ ਗੋਰਾ ਮਰਤਪਾਲ ਸਿੰਘ ਸਾਬਕਾ ਫੌਜੀ ਪਿੰਡ ਤੁਗਲਵਾਲ ਤੋਂ ਜਿਸ ਤਰ੍ਹਾਂ ਕਿ ਆਪਦੇ ਸਾਹਮਣੇ ਮੈਂ ਪਹਿਲਾਂ ਵੀ ਸਰਕਾਰ ਦੇ ਸਾਹਮਣੇ ਇੱਕ ਬੇਨਤੀ ਕੀਤੀ ਸੀ ਇੱਕ ਵੀਡੀਓ ਵੀ ਮੈਂ ਪਾਈ ਸੀ ਜਿੱਦਾਂ ਕਿ ਤੁਸੀਂ ਆ ਹਾਲਤ ਦੇਖ ਰਹੇ ਹੋ ਪੁੱਲ ਦੀ ਜਿਹੜਾ ਕਿ ਇੱਕ ਬਹੁਤ ਵੱਡੇ ਹਾਦਸੇ ਨੂੰ ਮਤਲਬ ਹਾਸਾ ਹੋ ਸਕਦਾ ਵਾਜੀ ਕੋਈ ਪੁੱਲ ਦੀ ਹਾਲਤ ਵੇਖੇ ਕਦੋਂ ਵੀ ਡਿੱਗ ਸਕਦਾ ਹੈ ਪੁੱਲ ਅੱਗੇ ਮੈਂ ਬੇਨਤੀ ਕੀਤੀ ਵੀ ਇਹਦੇ ਉੱਲ ਵਿਸ਼ੇਸ਼ ਧਿਆਨ ਦਿਓ ਜਿੱਦਾਂ ਕਿ ਤੁਸੀਂ ਜਾਣਦੇ ਹੋ ਇੱਥੇ ਲੱਗੇ ਸਕੂਲ ਆ ਆਤਮ ਬਸਾਂ ਹੁੰਦੀਆਂ ਵਾ ਮੇਨ ਹਾਈਵੇ ਜਿਹੜਾ ਦਿੱਲੀ ਜੰਮੂ ਕੱਢ ਹਾਈਵੇ ਲੰਘ ਰਿਹਾ ਉਹਦੀ ਜਿੰਨੀ ਵੀ ਟ੍ਰੈਫਿਕ ਚੱਲਦੀ ਉਹਦੀ ਵੱਡੇ ਚੱਲਦੇ ਟਿਪਰ ਚੱਲਦੇ ਆ ਮਿੱਟੀ ਵਾਲੇ ਉਹ ਸਾਰੇ ਇਸੋ ਦੇ ਲੰਘਦੇ ਆ ਇਹ ਪੁਲ ਕਿਸੇ ਵੀ ਦੇ ਵੀ ਜਾ ਸਕਦਾ ਇਹ ਪੁਲ ਮੇਨ ਜਿਹੜਾ ਸ਼ਾਰਟਕਟ ਕਾਦੀਆਂ ਨੂੰ ਰੋਡ ਆ ਉਹਨੂੰ ਜੋੜਨਿਆ ਕਾਦੀਆਂ ਸ਼ਹਿਰ ਨੂੰ ਜੋੜਦਾ ਜੇ ਮੇਨ ਪੁਲ ਮਤਲਬ ਜਿਹੜਾ ਬੇੜ ਲਾ ਕੇ ਉਹਨੂੰ ਮੇਨ ਪੁਲ 에 ਸ਼ਾਰਟਕਟ ਪੈਂਦਾ ਕਾਦੀਆਂ ਦਾ ਇਹ ਪੁਲ ਪੈਂਦਾ ਜੀ ਇਹ ਕਰਕੇ ਬੇਨਤੀ ਕਰਦੇ ਆ ਸਰਕਾਰ ਅੱਗੇ ਵੀ ਪ੍ਰਸ਼ਾਸਨ ਅੱਗੇ ਵੀ ਇਹ ਪੁਲ ਵੱਲ ਧਿਆਨ ਦਿੱਤਾ ਜਾਵੇ ਨਹੀਂ ਤੇ ਆਉਣ ਵਾਲੇ ਟਾਈਮ 'ਚ ਬਹੁਤ ਵੱਡਾ ਹਾ사 ਹੋਣ ਦੇ ਚਾਂਸ ਹੈਗੇ ਹੋ ਸਕਦਾ ਮਹੀਨਾ ਕੱਢੇ 2 ਮਹੀਨੇ ਕਦੇ ਜਿਸ ਤਰ੍ਹਾਂ ਇੱਥੇ ਹੈਵੀ ਟ੍ਰੈਫਿਕ ਚੱਲ ਰਹੀ ਆ ਜਿਹੜਾ ਜੰਮੂ ਕਟੜਾ ਤੁਹਾਨੂੰ ਵੀ ਪਤਾ ਹੀ ਆ ਲੰਘ ਰਿਹਾ ਵਾ ਉਸ ਕਰਕੇ ਇਹਦੀ ਬਹੁਤ ਹੀ ਜ਼ਿਆਦਾ ਹਾਲ ਖਰਾਬ ਹੋ ਚੁੱਕੀ ਆ ਅਸੀਂ ਬੇਨਤੀਆਂ ਕਰਦੇ ਆਂ ਵੀ ਹਾ사 ਹੋਂ ਤੋਂ ਪਹਿਲਾਂ ਸਰਕਾਰ ਨੂੰ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਵੀ ਇਹਦੀ ਜਲਦੀ ਤੋਂ ਜਲਦੀ ਇੱਥੇ ਪੁਲ ਨਵਾਂ ਬਣਾਇਆ ਜਾਵੇ ਜੋ ਕਿ ਇਹ ਪੁਲ ਅਜੇ ਤੋਂ ਮੇਰੇ ਖਿਆਲ 10-15 ਸਾਲ ਪਹਿਲਾਂ ਬਣ ਜਾਣਾ ਚਾਹੀਦਾ ਸੀ ਪਰ ਇਸਦੀ ਹਾਲਤ ਵੇਖੋ ਮੈਂ ਬੇਨਤੀ ਕਰੂੰਗਾ ਪੱਤਰਕਾਰ ਸਾਹਿਬ ਨੂੰ ਵੀ ਇਹਦੀ ਹਾਲਤ ਦਿਖਾਈ ਜਾਵੇ ਬਹੁਤ ਹੀ ਮਾੜੀ ਕੰਡੀਸ਼ਨ ਬਹੁਤ ਬਹੁਤ ਧੰਨਵਾਦ ਕਿੰਨਾ ਪੁਰਾਣਾ ਹੈ ਇਹ ਤਕਰੀਬਨ ਪਾਜੀ ਮੇਰੀ ਉਮਰ 45 ਸਾਲ ਹੋ ਗਈ ਜੇ ਸਾਡੀ ਹੋਸਟੋਂ ਵੀ ਪਹਿਲਾਂ ਦਾ ਪੁਲ ਬਣਿਆ ਹੈ ਮੇਰਾ ਖਿਆਲ ਵੀ 70 80 ਸਾਲ ਤੋਂ ਸ਼ਾਇਦ ਉੱਤੇ ਹੀ ਹੋ ਗਿਆ ਹੋਊਗਾ ਇੱਕ ਵਾਰੀ ਇਹ ਪੁਲ ਬਣਨ ਵਾਸਤੇ ਕੋਈ ਪੁਲੀਆਂ ਪਲੀਆਂ ਵੀ ਆਈਆਂ ਪਰ ਦੁਬਾਰਾ ਉਹਦੇ ਕੋਈ ਜਾਂਚ ਪਤਾ ਨਹੀਂ ਕੋਈ ਕਾਗਜ਼ਾ ਜੀ ਬਣ ਗਿਆ ਹੋਵੇ ਸ਼ਾਇਦ ਉਹ ਸਾਨੂੰ ਪਤਾ ਨਹੀਂ ਜੇ ਉਹ ਪਹਿਲਾਂ ਸਰਕਾਰਾਂ ਦੀ ਗੱਲ ਵਾ ਪਾਕਿਸਤਾਨ ਬਣ ਤੋਂ ਪਹਿਲਾਂ ਦਾ ਮੇਰੇ ਅਨੁਸਾਰ ਸ਼ਾਇਦ ਹਾਡੀ ਉਸ ਤੋਂ ਪਹਿਲਾਂ ਦੀ ਗੱਲ ਮੰਨ ਲਓ ਪੇ 45 50 ਸਾਲ ਦੇ ਹੀ ਹੋ ਗਏ ਆ ਸਾਡੀ ਉਸ ਤੋਂ ਪਹਿਲਾਂ ਦਾ ਪੁਲ ਬਣਿਆ ਵਾ ਤੇ ਦੁਬਾਰਾ ਇੱਕ ਵਾਰੀ ਬਣਨਾ ਵੀ ਆਇਆ ਲੇਕਿਨ ਪਤਾ ਨਹੀਂ ਕਿ ਕੰਡੀਸ਼ਨ ਕਰਕੇ ਰੁਕ ਗਿਆ ਜਿਹਾ ਕਾਗਜ਼ਾਂ ਦੇ ਬਣ ਗਿਆ ਉਹ ਸਾਨੂੰ ਨਹੀਂ ਜੀ ਪਤਾ ਪਹਿਲੀ ਸਰਕਾਰਾਂ ਦੀ ਗੱਲ ਹੋ ਆਵਲੇ ਤੇ ਮਤਲਬ ਕੋਈ ਕਿਸੇ ਵੱਡੇ ਹੱਥ ਸਾਨੂੰ ਇਹ ਪੁਲ ਜਿਹੜਾ ਹੋ ਸਕਦਾ ਵੱਡਾ ਹੱਥਾ ਬਹੁਤ ਵੱਡਾ ਹੱਥਾ ਹੋ ਸਕਦਾ ਇਹ ਪੁਲ ਦੇ ਕਰ ਲੇ ਤੇ ਕਰਕੇ ਬੱਚਿਆਂ ਦੀ ਬੱਸਾਂ ਹੁੰਦੀਆਂ ਭਾਜੀ ਆ ਵੇਖੋ ਲਾਗੇ ਸਕੂਲ ਵਾ ਬੱਸਾਂ ਇਥੋਂ ਸਾਰੇ ਸਕੂਲਾਂ ਦੀ ਬੱਸਾਂ ਇਥੋਂ ਲੰਘਦੀਆਂ ਜਿਹਨੇ ਪਿੰਡ ਵਾਲ ਤੁਗਲਵਾਲ ਦੇ ਪੰਜ ਸਕੂਲ ਵਾ ਪੰਜਾਂ ਦੀ ਇਥੋਂ ਬੱਸਾਂ ਲ ਨੁਕਸਾਨ ਹੋ ਗਿਆ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੀ ਹੋਊਗਾ ਫਿਰ ਅਸੀਂ ਉਹ ਬੇਨਤੀ ਕਰਾਂਗੇ ਵਾਰ-ਵਾਰ ਵੀ ਕਿੰਨੀ ਵਾਰ ਅਸੀਂ ਬੇਨਤੀ ਕਰ ਚੁੱਕੇ ਹਾਂ ਇਸ ਕਰਕੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਫਿਰ ਦੁਬਾਰਾ ਡੀਸੀ ਸਾਹਿਬ ਨੂੰ ਕਹਿੰਨੇ ਆਂ ਵੀ ਇਹ ਪੋਲ 'ਤੇ ਧਿਆਨ ਰੱਖ ਕੇ ਜਲਦੀ ਤੋਂ ਜਲਦੀ ਇਹ ਨਵਾਂ ਪੋਲ ਬਣਾਇਆ ਜਾਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ